ਬਲਾਕ ਪ੍ਰਧਾਨ ਅ, ਆਪਣੇ ਨਡਾਲਾ ਕਿਰਤੀ ਕਿਸਾਨ ਯੂਨੀਅਨ ਤੋਂ ਅ, ਹੈ। ਅਸੀਂ ਜਿੰਨੇ ਸਾਥੀ ਸਾਰੇ, ਅਸੀਂ ਸਾਨੂੰ ਲੋੜ ਇਹ ਇਹ ਪੈ ਗਈ ਆ ਕਿ ਜਿਹੜਾ ਆ ਟਾਈਮ ਆਉਣ ਵਾਲੇ ਟਾਈਮ ਆ ਰਿਹਾ ਵਾ, ਇਹਦੇ ਵਿੱਚ ਜੇ ਅਸੀਂ ਆਵਾਜ਼ ਨਾ ਚੱਕੀ, ਇਹ ਲੋਕਾਂ ਨੂੰ ਪਹਿਲਾਂ ਤਾਂ ਗੱਲ ਇਹ ਮੈਂ ਇੱਥੇ ਇਹ ਦੱਸ ਦੇਣੀ ਚਾਹੁੰਦਾ ਆ, ਕਈਆਂ ਲੋਕਾਂ ਨੂੰ ਇਹ ਵਹਿਮ ਆ ਕਿ ਜਿਹੜੇ ਕਿਸਾਨ ਆ ਲੜਾਈ ਲੜ ਰਹੇ ਆ, ਕਿਸਾਨ ਇਕੱਲੇ ਜ਼ਮੀਨਾਂ ਇਹਨਾਂ ਦੀਆਂ ਜਾ ਰਹੀਆਂ ਖਰੇ ਇਹ ਤਾਂ ਲੜਾਈ ਲੜ ਰਹੇ ਆ। ਅਸੀਂ ਇਕੱਲਾ ਕਿਸਾਨ ਜਿਹੜੇ ਆਪਣੀ ਜ਼ਮੀਨਾਂ ਵਾਸਤੇ ਲੜਾਈਆਂ ਨਹੀਂ ਲੜ ਰਹੇ, ਅਸੀਂ ਹਰੇਕ ਕਾਰੋਬਾਰੀ ਦੀ, ਹਰੇਕ ਜਿਹੜਾ ਛੋਟਾ ਜਿਹੜਾ ਬੰਦਾ ਆਪਣੇ ਪਰਿਵਾਰ ਪਾਲਦਾ, ਚਾਹੇ ਉਹ ਕਾਰੋਬਾਰ ਕੋਈ ਦੁਕਾਨ ਹੋਵੇ, ਚਾਹੇ ਕੋਈ ਉਹ ਕਿਸੇ ਦਾ ਕੋਈ ਆਪਣਾ ਛੋਟਾ ਮੋਟਾ ਕਾਰੋਬਾਰ ਹੋਵੇ, ਉਹ ਹਰੇਕ ਬੰਦੇ ਦੀ ਲੜਾਈ ਲੜਨ ਵਾਸਤੇ ਅਸੀਂ ਟੱਕਰ ਲੈਣ ਜਾ ਰਹੇ ਹਾਂ ਉਸ ਸੰਸਥਾ ਦੇ ਨਾਲ ਜਿਹੜੀ ਦੁਨੀਆ ਤੇ ਪੂਰੀ ਤਰ੍ਹਾਂ ਕਾਰਪੋਰੇਟ ਘਰਾਣਿਆਂ ਦੇ ਨ- ਮਦਦ ਦੇ ਨਾਲ ਕਬਜ਼ਾ ਕਰਕੇ ਸਾਨੂੰ ਸਾਡੇ ਕਾਰੋਬਾਰਾਂ ਤੋਂ ਮਰਹੂਮ ਕਰਕੇ, ਦੂਰ ਕਰਕੇ, ਸਾਡੇ ਤੇ ਕਬਜ਼ਾ ਕਰਕੇ ਤੇ ਸਾਨੂੰ ਦਿਹਾੜੀਆਂ ਦੇ ਕਰਨ ਲਈ ਮਜਬੂਰ ਕਰਨ ਵਾਸਤੇ ਇੱਕ ਬਹੁਤ ਵੱਡਾ ਪਲਾਨ ਬਣਾ ਚੁੱਕੀ ਆ, ਜਿਹਦੀ ਸ਼ੁਰੂਆਤ ਹੋ ਚੁੱਕੀ ਆ, ਪੂਰੀ ਦੁਨੀਆ ਦੇ ਵਿੱਚ ਹੋ ਚੁੱਕੀ ਆ। ਉਹਦੇ ਵਿਰੋਧ ਵਿੱਚ ਜਿਹੜਾ ਅਸੀਂ ਦੋ ਹਜ਼ਾਰ ਵੀਹ ਦੇ ਵਿੱਚ ਅੰਦੋਲਨ ਕੀਤਾ ਸੀਗਾ, ਉਸ ਤੋਂ ਬਾਅਦ ਆਵਾਜ਼ ਚੱਕੀ ਗਈ। ਉਸ ਆਵਾਜ਼ ਨੂੰ ਦੇਖਦੇ ਹੋਏ ਪੂਰੀ ਦੁਨੀਆ ਦੇ ਵਿੱਚ, ਇਹ ਨਾ ਸੋਚੋ ਕਿ ਇਕੱਲਾ ਅੱਜ ਇੰਡੀਆ ਹੀ ਆ, ਤੁਸੀਂ ਫਰਾਂਸ ਦੇ ਵਿੱਚ ਦੇਖ ਲਓ, ਜਿੰਨੇ ਕਿਸਾਨ ਆ ਉਹ ਅ, ਸੜਕਾਂ ਦੇ ਉਤਰੇ ਹੋਏ ਆ। ਜਰਮਨ ਦੇ ਵਿੱਚ ਚਲ ਜਾਓ, ਉਹ ਵੀ ਕਿਸਾਨ ਜਿਹੜੇ ਸੜਕਾਂ ਦੇ ਉਤਰੇ ਹੋਏ ਆ, ਕਿਉਂਕਿ ਇੱਕ ਵਿਸ਼ਵ ਵਪਾਰ ਸੰਸਥਾ ਜਿਹੜੀ ਆ ਉਹਨੇ ਇੱਕ ਇਹੋ ਜਿਹਾ ਤਾਣਾ ਬਾਣਾ ਬਣਾਇਆ ਚੰਦ ਘਰਾਣਿਆਂ, ਜਿਹਦੇ ਵਿੱਚ ਜਿੱਦਾਂ ਹੁਣ ਇੰ- ਇੰਡੀਆ ਦੀ ਗੱਲ ਕਰੀਏ ਤੇ ਮੋਦੀ, ਇਦਾਂ ਹੀ ਹਰੇਕ ਦੇਸ਼ ਦੇ ਮੇਨ ਮੇਨ ਘਰਾਣੇ ਜਿਹੜੇ ਹੈਗੇ ਆ ਉਹ ਰਲ ਕੇ ਪੂਰੀ ਦੁਨੀਆ ਦੇ ਕਾਰੋਬਾਰ ਤੇ ਕਬਜ਼ਾ ਕਰਨਾ ਚਾਹੁੰਦੇ ਆ।
ਯਾਤਰੀ ਕਿਰਪਾ ਕਰਕੇ ਧਿਆਨ ਦਿਓ, ਲੋਹੀਆਂ ਖਾਸ ਤੋਂ ਚੱਲ ਕੇ ਨਈ ਦਿੱਲੀ ਨੂੰ ਜਾਣ ਵਾਲੀ ਸਰਬੱਤ ਦਾ ਭਲਾ ਐਕਸਪ੍ਰੈਸ ਥੋੜ੍ਹੀ ਦੇਰ ਵਿੱਚ ਪਲੇਟਫਾਰਮ ਨੰਬਰ ਇੱਕ 'ਤੇ ਆ ਰਹੀ ਹੈ।
ਇਸ ਨੂੰ ਕਰਕੇ ਉਹਨੂੰ ਠੱਲ ਪਾਉਣ ਵਾਸਤੇ ਅਸੀਂ ਦਿੱਲੀ ਜਾ ਰਹੇ ਹਾਂ। ਇੱਕ ਦਿਨ ਦੀ ਸਾਡੀ ਕਨਵੈਨਸ਼ਨ ਆ, ਚੌਦਾਂ ਤਰੀਕ ਨੂੰ ਸਾਡੀ ਜਿਹੜੀ ਆ ਰਾਮਲੀਲਾ ਮੈਦਾਨ ਦੇ ਵਿੱਚ ਕਨਵੈਨਸ਼ਨ ਹੈ, ਉਹਦੇ ਵਿੱਚ ਸ਼ਾਮਲ ਹੋਣ ਜਾ ਰਹੇ ਹਾਂ।
ਲੋਹੀਆਂ ਖਾਸ ਤੋਂ ਚੱਲ ਕੇ ਨਵੀਂ ਦਿੱਲੀ ਵੱਲ ਜਾਣ ਵਾਲੀ ਸਰਬੱਤ ਦਾ ਭਲਾ ਐਕਸਪ੍ਰੈਸ ਥੋੜ੍ਹੀ ਦੇਰ ਵਿੱਚ ਪਲੇਟਫਾਰਮ ਨੰਬਰ ਇੱਕ 'ਤੇ ਆ ਰਹੀ ਹੈ।
ਸਰ, ਸਿੰਘੂ ਬਾਰਡਰ ਤੇ ਜਦੋਂ ਧਰਨਾ ਲੱਗਾ ਸੀਗਾ, ਉਦੋਂ ਕਿਉਂ ਨਹੀਂ ਐਮਐਸਪੀ ਪਾਸ?
ਦੇਖੋ, ਅਸੀਂ ਉਦੋਂ ਜਦੋਂ ਅ, ਪਿਛਲਾ ਅੰਦੋਲਨ ਸੀਗਾ, ਅਸੀਂ ਅੰਦੋਲਨ ਉਹ ਜਿੱਤਿਆ ਵੀ ਆ, ਜਿੱਤਿਆ, ਪਰ ਸਾਡਾ ਜਿਹੜਾ ਅਸੀਂ ਆਪਣੇ ਤਿੰਨ ਕਾਨੂੰਨ ਵਾਪਸ ਵੀ ਕਰਾਏ ਸੀਗੇ, ਪਰ ਸਾਡੇ ਨਾਲ ਜਿਹੜਾ ਇਹ ਕਿਸਾਨ, ਸੌਰੀ, ਇਹ ਜਿਹੜੀ ਆ ਸਰਕਾਰ ਆ, ਇਹ ਮੋਦੀ ਆ, ਸਾਡੇ ਨਾਲ ਇਹ ਵਾਅਦਾ ਕਰਕੇ ਕਿ ਅਸੀਂ ਤੁਹਾਡਾ ਇਹ ਜਿਹੜਾ ਕਾਨੂੰਨ ਬਣਾਵਾਂਗੇ ਐਮਐਸਪੀ ਦਾ, ਅਸੀਂ ਉਹਨਾਂ ਦੇ ਝਾਂਸੇ ਦੇ ਵਿੱਚ ਥੋੜਾ ਜਿਹਾ ਇਹਨਾਂ ਗੱਲਾਂ ਦੇ ਸ- ਅ, ਮੰਨ ਕੇ ਅਸੀਂ ਇਹਨਾਂ ਦੇ ਵਾਅਦੇ ਤੇ ਇਹਨਾਂ ਦੇ ਯਕੀਨ ਕਰ ਸਕੇ ਚ- ਕਰਕੇ ਅਸੀਂ ਉਦੋਂ ਵਾਪਸ ਆ ਗਏ ਸੀ। ਕੋਈ ਗੱਲ ਨਹੀਂ, ਜੇ ਉਦੋਂ ਨਹੀਂ ਹੁਣ ਬਣਿਆ ਤੇ ਹੁਣ ਅਸੀਂ ਜਿਹੜਾ ਕਾਨੂੰਨ ਉਹ ਵਾਪਸ ਕਰਕੇ ਅ, ਆਪਣਾ ਬਣਾ ਕੇ ਅਸੀਂ ਜ਼ਰੂਰ ਆਵਾਂਗੇ।
ਹਾਂਜੀ ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਰਸੇਮ ਸਿੰਘ ਬੰਨਾਵਾਲ, ਕਿਰਤੀ ਕਿਸਾਨ ਯੂਨੀਅਨ ਸੂਬਾ ਕਮੇਟੀ ਮੈਂਬਰ। ਸਾਡੇ ਜਿਹੜੇ ਤਿੰਨ ਕਾਨੂੰਨ ਦੀ ਅਸੀਂ ਲੜਾਈ ਲੜੀ ਸੀ, ਉਸ ਸਮੇਂ ਸਿਰਫ ਸਾਡੀ ਇੱਕੋ ਹੀ ਮੰਗ ਸੀਗੀ, ਤਿੰਨ ਕਾਨੂੰਨ।
ਤਿੰਨ ਕਾਨੂੰਨ ਦਾ ਜਦੋਂ ਫੈਸਲਾ ਹੋ ਗਿਆ, ਉਸ ਤੋਂ ਬਾਅਦ ਦੂਜੀਆਂ ਮੰਗਾਂ ਤੇ ਅਸੀਂ ਉਹ ਸਰਕਾਰ ਦਾ ਧਿਆਨ ਦਿਵਾਇਆ। ਸਰਕਾਰ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਦੂਜੀਆਂ ਮੰਗਾਂ ਜਿਹੜੀਆਂ ਨੇ ਤੇ ਇੱਕ ਕਮੇਟੀ ਬਣਾਈ ਜਾਊਗੀ ਤੇ ਇਹ ਮੰਗਾਂ ਵੱਲ ਤੁਹਾਡਾ ਜਿਹੜਾ ਗੌਰ ਕੀਤਾ ਜਾਊਗਾ। ਲੇਕਿਨ ਉਹ ਦੋ ਸਾਲ ਦਾ ਸਮਾਂ ਬੀਤ ਗਿਆ, ਪਰ ਸਰਕਾਰ ਨੇ ਬਿਲਕੁਲ ਇੱਧਰ ਧਿਆਨ ਨਹੀਂ ਕੋਈ ਦਿੱਤਾ, ਉਹ ਮੰਗਾਂ ਵੱਲ ਕੋਈ ਗੌਰ ਨਹੀਂ ਕੀਤੀ। ਉਹ ਮੰਗਾਂ ਮਨਵਾਉਣ ਲਈ ਅਸੀਂ ਹੁਣ ਦੁਬਾਰਾ ਜਿਹੜਾ ਇਹ ਇੱਕ ਜਿਹੜਾ ਵਾ ਸੰਯੁਕਤ ਕਿਸਾਨ ਮੋਰਚਾ, ਉਹ ਦੁਬਾਰਾ ਲਗਾਤਾਰ ਉਹ ਲੜਾਈ ਦੇ ਮੈਦਾਨ 'ਚ ਰਿਹਾ ਵਾ ਤੇ ਹੁਣ ਉਹ ਦਿੱਲੀ ਦੇ ਵਿੱਚ ਇਹਨਾਂ ਮੰਗਾਂ ਨੂੰ ਲੈ ਕੇ ਇੱਕ ਵੱਡੀ ਮਹਾਂ ਪੰਚਾਇਤ ਕਰਨ ਜਾ ਰਿਹਾ।
ਤੁਸੀਂ ਕਿਸਾਨ ਜਾ ਰਹੇ, ਤੁਸੀਂ ਅਲੱਗ ਖੜੇ ਹੋ, ਉਹ ਕਾਦੀਆਂ ਵਾਲੇ ਅਲੱਗ ਖੜੇ, ਇਹਦਾ ਕੀ ਕਾਰਨ?
ਇਹ ਕਪੂਰਥਲਾ ਦੇ ਸਟੇਸ਼ਨ ਤੇ ਤੁਸੀਂ ਅਲੱਗ ਖੜੇ ਹੋ ਤੇ ਆਪਣੇ ਕਾਦੀਆਂ ਵਾਲੇ ਅਲੱਗ ਖੜੇ ਨੇ, ਇਹਦਾ ਕੀ ਕਾਰਨ ਆ?
ਲੇਕਿਨ ਘੋਲ ਜਿਹੜਾ ਸੰਯੁਕਤ ਮੋਰਚੇ ਵੱਲੋਂ ਇਕੱਠਾ, ਲੇਕਿਨ ਸਾਰੇ ਜਿੱਦਾਂ ਜਥੇਬੰਦੀਆਂ ਵੱਖਰੀਆਂ ਵੱਖਰੀਆਂ ਵਾ, ਉਹ ਆਪਣਾ ਸਾਰੀਆਂ ਆਪਣਾ ਆਪਣਾ ਗਿਣਤੀ ਗਿਣਤੀ ਦਿਖਾਉਂਦੀਆਂ ਵਾ ਵੀ ਅਸੀਂ ਮਤਲਬ ਇੰਨੀ ਗਿਣਤੀ 'ਚ
ਜੀ ਜੀ। ਅੱਛਾ ਜੀ।
ਪਰ ਜਾ ਅਸੀਂ ਇਕੱਠੇ ਰਹੇ, ਪਰ ਜਾ ਅਸੀਂ ਇਕੱਠੇ ਰਹੇ ਆ,
ਹੈਗੇ ਆ, ਜਾਂ ਅਸੀਂ ਇਕੱਠੇ ਰਹੇ ਹਾਂ, ਘੋਲ ਇਕੱਠਾ ਵਾ ਸਾਡਾ, ਸਰਕਾਰ ਮੰਗ ਇਕੱਠੀ ਆ ਤੇ
ਮੰਗ ਤੁਹਾਡੀ ਇਕੱਠੀ ਹੈ।
ਟੀਚਾ ਇੱਕੋ ਹੀ ਆ।
ਮੋਰਚਾ ਵੀ ਜਿਹੜਾ ਵਾ ਸੰਯੁਕਤ ਕਿਸਾਨ ਮੋਰਚਾ ਜਿਹੜਾ ਵਾ ਉਹ ਇਕੱਠਾ ਹੀ ਲੜ ਰਿਹਾ ਵਾ, ਸਾਰੇ ਦੇਸ਼ ਦਾ ਲੜ ਰਿਹਾ।
ਇਹ ਸਨ ਸਾਡੇ ਨਾਲ ਕਿਰਤੀ ਕਿਸਾਨ ਯੂਨੀਅਨ ਤੇ ਅੱਜ ਅਸੀਂ ਸਿੰਘ ਸਾਹਿਬ ਨਾਲ ਗੱਲ ਕਰਨਾ। ਕੀ ਕਹਿਣਾ ਚਾਹੁੰਦੇ ਸਰ? ਇੱਧਰ ਆਓ।
ਮੈਂ ਕਹਿਣਾ ਚਾਹੁੰਦਾ ਜੀ, ਮੈਂ ਗੁਰਦਿਆਲ ਸਿੰਘ, ਕਿਰਤੀ ਕਿਸਾਨ ਯੂਨੀਅਨ ਦਾ ਮੀਤ ਪ੍ਰਧਾਨ, ਜ਼ਿਲ੍ਹਾ ਕਪੂਰਥਲਾ। ਕਹਿਣਾ ਇਹ ਚਾਹੁੰਦਾ ਜੀ, ਅਸੀਂ ਹੁਣ ਕਣਕ ਆ ਰਹੀ ਆ ਤੇ ਬਾਈ ਰੁਪਏ ਕਿਲੋ ਵੇਚਣੀ ਆ, ਜਿਹਨੇ ਲੈਣੀ ਆ ਮੁੱਲ ਉਹਨੂੰ ਤੇਈ, ਚੌਵੀ, ਪੱਚੀ ਰੁਪਏ ਆਟਾ ਵੀ ਮਿਲ ਜਾਂਦਾ, ਛੱਬੀ ਰੁਪਏ।
ਹੂੰ।
ਜੋ ਅਸੀਂ ਹੁਣ ਮਟਰ ਬੀਜੇ ਵੇਚ ਕੇ ਆਏ ਪੰਦਰਾਂ ਸੋਲਾਂ ਰੁਪਏ, ਉਹ ਲੋਕਾਂ ਨੂੰ ਚਾਲੀ ਚਾਲੀ ਰੁਪਏ ਮਿਲ ਰਿਹਾ। ਐਮਐਸਪੀ ਦਾ ਮਤਲਬ ਇਹ ਵਾ ਕਿ ਜਿਹਨੇ ਲੈਣੇ ਆ ਉਹ ਵੀ ਤੰਗ ਵਾ, ਵੇਚਣ ਵਾਲਾ ਵੀ ਤੰਗ ਵਾ, ਤੇ ਹੋਰ ਲੋਕ ਕਮਾਈ ਕਰੀ ਜਾਂਦੇ ਆ ਮੋਦੀ ਦੇ ਜਿਹੜੇ ਇਹ ਵਿੱਚ ਚਮਚੇ ਆ ਜਾਂ ਕੌਣ ਵਾ ਘਰਾਣੇ ਵਾਲੇ। ਇਹ ਗੱਲਾਂ ਵਾ ਜੀ ਜਿਆਦੀਆਂ, ਇਹ ਲੋਕੀ ਸਾਰੇ ਨੋਟ ਕਰਨ।
ਇਹ ਸਨ ਮੀਤ ਪ੍ਰਧਾਨ ਸਾਡੇ ਨਾਲ ਤੇ ਜਿਹੜੇ ਕਿਰਤੀ ਕਿਸਾਨ ਯੂਨੀਅਨ ਦੇ ਨੇ। ਤੇ ਅਸੀਂ ਹੋਰ ਵੀ ਅੱਗੇ ਤੁਹਾਨੂੰ ਵਿਖਾਉਂਦੇ ਰਵਾਂਗੇ ਵੀਡੀਓ।
ਗੱਡੀ ਆ ਗਈ ਜੀ, ਹੁਣ ਤਾਂ ਕਹਿ ਦਿਓ ਗੱਡੀ ਆ।